ਸਰਦਾਰ ਬਿਕਰਮ ਸਿੰਘ majithia ਆਏ ਦਿਨ CM ਭਗਵੰਤ ਮਾਨ ਦੇ ਉੱਤੇ ਤੰਜ ਕੱਸਦੇ ਨੇ, ਤਵਾ ਕੱਸਦੇ ਨੇ ਔਰ ਇਸੇ ਤਰ੍ਹਾਂ ਦੇ ਹਾਲਾਤ CM ਭਗਵੰਤ ਮਾਨ ਵੱਲੋਂ ਵੀ ਹੁੰਦੇ ਨੇ, ਯਾਨੀ ਕਿ ਦੋਵੇਂ ਧਿਰਾਂ ਜਿਹੜੀਆਂ ਨੇ ਬਰਾਬਰ ਦਾ ਇੱਕ ਦੂਸਰੇ ਨੂੰ ਤੋਲਦੀਆਂ ਨੇ। ਪਰ ਇਸ ਵਾਰੀ ਦੁਬਾਰਾ ਬਿਕਰਮ ਸਿੰਘ majithia ਨੇ ਕੁਝ ਇਹੋ ਜਿਹੀ ਗੱਲ ਕਰ ਦਿੱਤੀ ਜਿਸ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਉੱਤੇ ਬੜੇ ਸਾਰੇ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਗਏ ਨੇ। ਹਾਲਾਂਕਿ aamaadmiparty ਆਪਣੇ ਪੱਧਰ ਦੇ ਉੱਤੇ, ਆਮ ਆਦਮੀ ਪਾਰਟੀ ਦੇ ਲੀਡਰ ਆਪਣੇ ਪੱਧਰ ਦੇ ਉੱਤੇ ਬਿਕਰਮ ਸਿੰਘ majithia ਨੂੰ ਜਵਾਬ ਦੇ ਰਹੇ ਨੇ ਅਤੇ ਦਿੰਦੇ ਰਹਿਣਗੇ, ਪਰ ਬਿਕਰਮ ਸਿੰਘ majithia ਨੇ CM ਭਗਵੰਤ ਮਾਨ ਦੇ ਬਾਰੇ 'ਚ ਕੁਝ ਇਹੋ ਜਿਹੀ ਗੱਲ ਕਹਿ ਦਿੱਤੀ ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵਿਵਾਦ ਖੜ੍ਹ ਗਿਆ। ਦਰਅਸਲ CM ਭਗਵੰਤ ਮਾਨ ਨੂੰ ਕਿਹਾ ਜਾ ਰਿਹਾ ਹੈ ਕਿ ਥੋੜ੍ਹੀ ਬਹੁਤ ਸੱਟ ਜਿਹੜੀ ਹੈ ਉਹ ਅੰਦਰੂਨੀ ਪੱਧਰ ਦੇ ਉੱਤੇ ਲੱਗੀ ਹੈ, ਜਿਹਦਾ ਜ਼ਿਕਰ ਬਿਕਰਮ majithia ਕਰਦੇ ਨਜ਼ਰ ਆਏ ਨੇ। ਕਹਿੰਦੇ ਨੇ ਕਿ ਹਵਾਈ ਜਹਾਜ਼ ਤੋਂ ਉਤਰਦੇ ਸਮੇਂ CM ਭਗਵੰਤ ਮਾਨ ਡਿੱਗ ਗਏ, ਪਰ ਇੱਥੇ ਉਹਨਾਂ ਨੇ ਸਿਰਫ ਇਹੀ ਗੱਲ ਨਹੀਂ ਕਹੀ, ਸਗੋਂ ਇਹ ਕਿਹਾ ਕਿ ਉਸ ਵੇਲੇ CM ਭਗਵੰਤ ਮਾਨ ਸਰੂਰ 'ਚ ਸੀ। ਇਹ ਗੱਲ ਬਿਕਰਮ ਸਿੰਘ majithia ਕਰਦੇ ਨਜ਼ਰ ਆ ਰਹੇ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਦੇ ਉੱਤੇ, ਆਪਣੇ ਟਵਿੱਟਰ ਪੋਸਟ ਦੇ ਉੱਤੇ। ਵਰਡ ਟੂ ਵਰਡ ਉਹਨਾਂ ਨੇ ਕੀ ਲਿਖਿਆ ਬਿਕਰਮ ਸਿੰਘ majithia ਨੇ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਬਿਕਰਮ ਸਿੰਘ majithia ਆਪਣੇ ਟਵਿੱਟਰ ਹੈਂਡਲ ਉੱਤੇ ਲਿਖਦੇ ਨੇ ਕਿ ਬ੍ਰੇਕਿੰਗ ਨਿਊਜ਼, ਅੱਜ ਪਤਾ ਲੱਗਿਆ ਹੈ ਕਿ CM ਭਗਵੰਤ ਮਾਨ ਦਿੱਲੀ ਤੋਂ ਚਾਰਟਰਡ ਪਲੇਨ ਉੱਤੇ ਚੜ੍ਹ ਤਕਰੀਬਨ ਦੁਪਹਿਰ ਚੰਡੀਗੜ੍ਹ ਲੈਂਡ ਕੀਤੇ। ਜਹਾਜ਼ ਤੋਂ ਉਤਰਦੇ ਸਾਰ ਹੀ ਭਗਵੰਤ ਮਾਨ ਸਾਹਿਬ ਸਰੂਰ ਵਿੱਚ ਸਨ ਤੇ ਡਿੱਗ ਗਏ। ਸਰੂਰ ਵਾਲਾ ਸਾਰਿਆਂ ਨੇ ਕੱਲ੍ਹ ਨਿਊਜ਼ ਅਠਾਰਾਂ ਦਾ ਇੰਟਰਵਿਊ ਵੀ ਵੇਖਿਆ ਹੋਵੇਗਾ। ਸੂਤਰਾਂ ਅਨੁਸਾਰ ਸੱਟਾਂ ਵੀ ਲੱਗੀਆਂ, ਬਲੱਡ ਪ੍ਰੈਸ਼ਰ ਵੀ ਹਿੱਲਿਆ ਹੋਇਆ, ਖਾਧੀ ਪੀਤੀ ਦਾ ਜ਼ਿਆਦਾ ਅਸਰ ਹੋ ਗਿਆ। ਹੁਣ ਭਗਵੰਤ ਮਾਨ ਸਾਹਿਬ ਨੂੰ ਸਪੈਸ਼ਲ ਦਿੱਲੀ ਹਸਪਤਾਲ ਇਲਾਜ ਲੈ ਕੇ ਗਏ ਨੇ। ਗੈਟ ਵੈਲ ਸੂਨ, ਥੱਲੇ ਹੈਸ਼ਟੈਗ ਚੀਅਰਸ। ਬਿਕਰਮ majithia ਬੜੇ ਤੰਜ ਰੂਪ ਦੇ ਵਿੱਚ, ਬੜੇ ਹਾਸੋਹੀਣੇ ਰੂਪ ਦੇ ਵਿੱਚ CM ਭਗਵੰਤ ਮਾਨ ਦੇ ਉੱਤੇ ਤੰਜ ਕੱਸਦੇ ਨਜ਼ਰ ਆ ਰਹੇ ਨੇ, ਮਜ਼ਾਕ ਉਡਾਉਂਦੇ ਨਜ਼ਰ ਆ ਰਹੇ ਨੇ। ਇਸ ਪੋਸਟ ਦੇ ਵਿੱਚ ਬਿਕਰਮ majithia ਦਾ ਸਾਫ਼ ਇਲਜ਼ਾਮ ਹੈ ਕਿ CM ਭਗਵੰਤ ਮਾਨ ਉਸ ਵੇਲੇ ਸਰੂਰ 'ਚ ਸੀ, ਨਸ਼ੇ ਦੇ ਸਰੂਰ ਵਿੱਚ ਸੀ ਜਿਸ ਵੇਲੇ ਸਭ ਕੁਝ ਵਾਪਰਿਆ ਔਰ ਕਹਿੰਦੇ ਕਿ ਹਵਾਈ ਜਹਾਜ਼ ਤੋਂ ਡਿੱਗ ਗਏ। ਬਿਕਰਮ ਸਿੰਘ majithia ਨੇ ਪਹਿਲੀ ਵਾਰ ਇਦਾਂ ਦਾ ਕੋਈ ਤੰਜ ਨਹੀਂ ਕੱਸਿਆ, ਇਸ ਤੋਂ ਪਹਿਲਾਂ ਵੀ ਇਦਾਂ ਦੀਆਂ ਗੱਲਾਂ ਬਿਕਰਮ ਸਿੰਘ majithia ਕਰਦੇ ਰਹੇ ਨੇ CM ਭਗਵੰਤ ਮਾਨ ਨੂੰ ਲੈ ਕੇ। ਪਰ ਇਸ ਮਾਮਲੇ ਨੂੰ ਲੈ ਕੇ ਸਵਾਲ ਤਾਂ ਇਹ ਹੈ ਕਿ ਇਹ ਜ਼ਰੂਰੀ ਤਾਂ ਨਹੀਂ ਕਿ CM ਭਗਵੰਤ ਮਾਨ ਨੇ ਸ਼ਰਾਬ ਪੀਤੀ ਹੋਵੇਗੀ। ਹੋ ਸਕਦਾ ਹੈ ਕਿ ਕਈ ਵਾਰ ਸਹਿਜ ਸੁਭਾਅ ਜਦੋਂ ਇਨਸਾਨ ਤੁਰਦਾ ਹੁੰਦਾ ਹੈ ਤਾਂ ਕਈ ਵਾਰੀ ਧਿਆਨ ਨਹੀਂ ਪੈਂਦਾ ਤੇ ਉਸ ਵੇਲੇ ਇਨਸਾਨ ਡਿੱਗ ਵੀ ਜਾਂਦਾ ਹੈ, ਪਰ ਹਰ ਵਾਰ ਬਦਨਾਮ ਕਰਨ ਵਾਸਤੇ ਕਿਸੇ ਨੂੰ ਸ਼ਰਾਬ ਨਾਲ ਜੋੜਨਾ, ਨਸ਼ੇ ਨਾਲ ਜੋੜਨਾ ਵੀ ਚੰਗਾ ਨਹੀਂ। ਸਿਆਸੀ ਪੱਧਰ ਦੇ ਉੱਤੇ ਇੱਦਾਂ ਦੀਆਂ ਜਿਹੜੀਆਂ ਟਿੱਪਣੀਆਂ ਨੇ, ਇੱਦਾਂ ਦੇ ਜਿਹੜੇ ਤੰਜ ਨੇ, ਉਹ ਕਈ ਵਾਰ ਚੰਗੇ ਨਹੀਂ ਲੱਗਦੇ। ਪਰ ਬਿਆਨ ਜਿਹੜਾ ਉਹ ਦੇ ਦਿੱਤਾ ਗਿਆ, ਤੰਜ ਕੱਸ ਦਿੱਤਾ ਗਿਆ ਕਿ ਇਸ ਦੇ ਜਵਾਬ ਦੇ ਇਵਜ਼ ਦੇ ਵਿੱਚ ਕੀ CM ਭਗਵੰਤ ਮਾਨ ਕੋਈ ਗੱਲ ਕਹਿਣਗੇ ਜਾਂ ਜਵਾਬ ਦੇਣਗੇ ਜਾਂ ਨਹੀਂ ਦੇਣਗੇ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।